ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਜ਼ਿੰਦਗੀ ਵਿੱਚ ਪੂਰੇ ਚਾਲੀ ਸਾਲ ਰਾਜ ਕੀਤਾ ਆ। ਟਾਈਮ ਇਹ ਪੌੜੀਆਂ ਉੱਪਰ ਨੂੰ ਮਹਾਰਾਜਾ ਰਣਜੀਤ ਸਿੰਘ ਹਾਥੀ ਦੇ ਉੱਪਰ ਜਾਇਆ ਕਰਦੇ ਸੀਗੇ। ਜੋ ਸਥਾਨ ਬਣਿਆ ਹੋਇਆ, ਇਸ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਵਾ ਸੀਗਾ। ਬਾਦਸ਼ਾਹੀ ਮਸਜਿਦ, ਗੁਰਦੁਆਰਾ ਡੇਰਾ ਸਾਹਿਬ,
ਰਾਣੀਆਂ ਮਹਾਰਾਣੀਆਂ ਤਸ਼ਰੀਫ ਲਾ ਰਹੇ।
ਪ੍ਰਿੰਸੈਸ ਬਾਂਬਾ ਕਲੈਕਸ਼ਨ।
ਮਹਾਰਾਜਾ ਰਣਜੀਤ ਸਿੰਘ ਦੀ ਘੋੜੀ ਦੀ ਜਿਹੜੀ ਅਸਲੀ ਚੰਮ ਹੈ, ਉਹਨੂੰ ਲਾਹ ਕੇ ਇਹ ਘੋੜੀ ਨੂੰ ਪ੍ਰੀਜ਼ਰਵ ਕੀਤਾ ਹੋਇਆ ਕੈਮੀਕਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੋਂ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਚੱਲੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ ਦੇ ਵਿੱਚ। ਆਮ ਦਿਨਾਂ ਦੇ ਵਿੱਚ ਆਉਂਦੇ ਹੋ, ਉਰੇ ਤੁਸੀਂ ਟਿਕਟ ਕਰਵਾ ਸਕਦੇ ਹੋ। ਜਿੰਨੇ ਵੀ ਉਰੇ ਸਿੱਖ ਯਾਤਰੀ ਆਏ ਨੇ, ਇਹਨਾਂ ਨੂੰ ਫ੍ਰੀ ਟਿਕਟ ਆ, ਕੋਈ ਟਿਕਟ ਨਹੀਂ ਲੱਗਣੀ ਹੈਗੀ, ਬਿਲਕੁਲ ਫ੍ਰੀ ਤੁਸੀਂ ਅੰਦਰ ਘੁੰਮ ਸਕਦੇ ਆ। ਜਿਹੜੀ ਉਰੇ ਦੇ ਲੋਕਲ ਨੇ ਜਾਂ ਹੋਰ ਵੀ ਕੋਈ ਵੀ ਬਾਹਰ ਤੋਂ ਆਊਗਾ, ਉਹਦੇ ਵਾਸਤੇ ਟਿਕਟ ਲੱਗੂਗੀ। ਬਟ ਜੋ ਅੱਜ ਬਸ ਜਿੰਨੇ ਵੀ ਹੈਗੇ ਨੇ ਸਿੱਖ ਯਾਤਰੀ, ਉਹੀ ਅੰਦਰ ਘੁੰਮ ਸਕਦੇ ਆ, ਹੋਰ ਕਿਸੇ ਨੂੰ ਅਲਾਉ ਨਹੀਂ ਕੀਤਾ ਜਾਂਦਾ ਕਿਉਂਕਿ ਸਿਕਿਉਰਿਟੀ ਦੇ ਕਰਕੇ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਜੀ। ਦੇਖੋ ਜੀ, ਇਹ ਉਹੀ ਕਿਲ੍ਹਾ ਆ ਜਿੱਥੇ ਕਦੇ ਮਹਾਰਾਜਾ ਰਣਜੀਤ ਸਿੰਘ ਆਇਆ ਜਾਇਆ ਕਰਦੇ ਸੀਗੇ। ਇਹ ਕਿਲ੍ਹਾ ਪੰਦਰਾਂ ਤੋਂ ਵੀਹ ਮੀਟਰ ਉੱਚਾ ਆ। ਆਪਣਾ ਜਿਹੜਾ ਸ਼ਹਿਰ ਆ ਲਾਹੌਰ, ਲਾਹੌਰ ਸ਼ਹਿਰ ਤੋਂ ਪੰਦਰਾਂ ਤੋਂ ਵੀਹ ਮੀਟਰ ਉੱਚਾ ਆ। ਲਓ ਜੀ, ਇਹਦੇ ਉੱਪਰ ਲਿਖਿਆ ਹੋਇਆ ਅਠਾਰਾਂ ਸੌ ਤਰਵੰਜਾ। ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਜ਼ਿਆਦਾ ਇਸ ਨੂੰ ਵਧੀਆ ਤਰੀਕੇ ਨਾਲ ਬਣਾਇਆ ਗਿਆ ਹੈ। ਬਟ ਅਸੀਂ ਸੁਣਨ ਚ ਆਇਆ, ਥੋੜ੍ਹਾ ਬਹੁਤਾ ਆਪ ਸਰਚ ਕਰਿਆ ਕਿ ਇਹ ਗਿਆਰ੍ਹਵੀਂ ਸਦੀ ਦੇ ਵਿੱਚ ਬਣਾਇਆ ਗਿਆ ਸੀਗਾ ਕਿਲ੍ਹਾ। ਇਸ ਦੀਆਂ ਇਮਾਰਤਾਂ ਤੇ ਬਹੁਤ ਸੋਹਣੇ ਸੋਹਣੇ ਬਣਾਏ ਹੋਏ ਨੇ। ਮਹਾਰਾਜਾ ਰਣਜੀਤ ਤੋਂ ਪਹਿਲਾਂ ਅਕਬਰ ਨੇ ਇਹਦੀ ਵਧੀਆ ਦੇਖਭਾਲ ਕਰਕੇ ਰੱਖੀ ਸੀਗੀ, ਜਿੱਦਾਂ ਵਧੀਆ ਤਰੀਕੇ ਨਾਲ ਰੈਨੋਵੇਟ ਕਰਿਆ ਸੀਗਾ। ਉਹਨਾਂ ਤੋਂ ਜਾਣ, ਮਹਾਰਾਜਾ ਰਣਜੀਤ ਸਿੰਘ ਤੋਂ ਬਾ ਜਾਣ ਤੋਂ ਬਾਅਦ ਫਿਰ ਅੰਗਰੇਜ਼ਾਂ ਨੇ ਵੀ ਇਹਦੀ ਵਧੀਆ ਸਾਂਭ ਸੰਭਾਲ ਕਰਕੇ ਰੱਖੀ ਸੀ। ਕਰਾਫਟ ਗ੍ਰਾਹ ਬਣਿਆ ਹੋਇਆ ਹੈ, ਇੱਥੇ ਮਤਲਬ ਪੁਰਾਣੀਆਂ ਚੀਜ਼ਾਂ ਉਹ ਰੱਖੀਆਂ ਗਈਆਂ ਨੇ।
ਕਿਲ੍ਹੇ ਦਾ ਮੇਨ ਦਰਵਾਜ਼ਾ।
ਆਹੀ ਅੱਗੇ ਤੋਂ ਬਾਹਰਲੇ ਪਾਸੇ ਐਂਟਰੀ ਕਰ ਲਈ, ਇਸ ਤੋਂ ਬਾਅਦ ਕਿਲ੍ਹੇ ਦਾ ਮੇਨ ਦਰਵਾਜ਼ਾ ਆ ਗਿਆ। ਲਓ ਜੀ, ਕਿਲ੍ਹੇ ਦੇ ਅੰਦਰ ਐਂਟਰ ਹੁੰਦੀ ਸਾਰੇ ਖੱਬੇ ਪਾਸੇ ਇੱਕ ਰਸਤਾ ਜਾਂਦਾ ਆ, ਜਿਹਦੀਆਂ ਤੁਸੀਂ ਪੌੜੀਆਂ ਦੇਖ ਸਕਦੇ ਹੋ।
ਇਹ ਪੌੜੀਆਂ ਬਹੁਤ ਛੋਟੀਆਂ ਨੇ ਉਚਾਈ ਵਜੋਂ, ਬਟ ਚੌੜੀਆਂ ਬਹੁਤ ਨੇ। ਸੁਣਨ 'ਚ ਆਇਆ ਕਿ ਕਿਸੇ ਟਾਈਮ ਇਹ ਪੌੜੀਆਂ ਉੱਪਰ ਨੂੰ ਮਹਾਰਾਜਾ ਰਣਜੀਤ ਸਿੰਘ ਹਾਥੀ ਦੇ ਉੱਪਰ ਜਾਇਆ ਕਰਦੇ ਸੀਗੇ ਤੇ ਜੋ ਆਹ ਟਾਕੀਆਂ ਨੇ ਉਰੇ ਖੜ੍ਹ ਕੇ ਜਿਹੜੇ ਆਪਣੇ ਟਰਾਂਸਜੈਂਡਰ ਭਾਈਚਾਰੇ ਦੇ ਲੋਕ ਉਰੇ ਖੜ੍ਹ ਕੇ ਫੁੱਲਾਂ ਦੀ ਵਰਖਾ ਕਰਿਆ ਕਰਦੇ ਸੀਗੇ। ਇਹਦੇ ਉੱਪਰ ਹੀ ਮਹਾਰਾਜਾ ਰਣਜੀਤ ਸਿੰਘ ਆਪਣਾ ਜਾਂਦੇ ਸੀਗੇ ਹਾਥੀ ਉੱਪਰ ਬੈਠ ਕੇ। ਤੇ ਹੁਣ ਆਪਾਂ ਅੱਗੇ ਵਧਦੇ ਹਾਂ। ਅੱਗੇ ਦੇ ਜਿਵੇਂ ਜਿਵੇਂ ਜਿੰਨੀ ਵੀ ਮੈਨੂੰ ਥੋੜ੍ਹੀ ਬਹੁਤੀ ਜਿੰਨੀ ਵੀ ਨੌਲੇਜ ਹੈਗੀ ਸੀ, ਮੈਂ ਉਹ ਉਹ ਤੁਹਾਡੇ ਨਾਲ ਸ਼ੇਅਰ ਕਰਦਾ ਜਾਂਦਾ ਆ ਵੀ ਕਿਹੜੀ ਚੀਜ਼ ਕਿੱਥੇ ਬਣੀ ਸੀ। ਇੱਕ ਪਾਸੇ ਲਿਖਿਆ ਹੋਇਆ ਵੀ ਆ elephant stairs, Shah Burj gate, Sheesh Mahal, Diwane Khas, royal kitchen. ਉਹ ਜੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਦੀਵਾਨੇ ਖਾਸ ਵਿੱਚ। ਇਸ ਜਗ੍ਹਾ ਦੀ ਆਪਾਂ ਨੇ ਕਈ ਵਾਰ ਤਸਵੀਰ ਵੀ ਦੇਖੀ ਹੋਊਗੀ ਜਿਹੜੀ ਬਣੀ ਹੋਈ ਆ। ਉਹ ਤਸਵੀਰ ਅਸੀਂ ਨੇ ਦੇਖੀ ਸੀਗੀ ਵੀ ਕਿ ਉਹ ਅੰਦਰ ਲੱਗੀ ਹੋਈ ਆ ਉਹ ਤਸਵੀਰ, ਜਿੱਥੇ ਮਹਾਰਾਜਾ ਰਣਜੀਤ ਸਿੰਘ ਬੈਠੇ ਸੀਗੇ। ਉਹਨਾਂ ਦੇ ਨਾਲ ਜੋ ਉਹਨਾਂ ਦੇ ਨਾਲ ਦੇ ਕਰਮਚਾਰੀ ਸੀਗੇ ਮੇਨ ਮੇਨ, ਉਹ ਉਰੇ ਆ ਕੇ ਬੈਠਦੇ ਸੀਗੇ। ਤੇ ਉਸ ਤੋਂ ਬਾਅਦ ਤੇ ਨਾਲ ਆ ਉੱਪਰ ਤੁਹਾਨੂੰ ਇੱਕ ਦਿਖਾ ਦਈਏ ਜੋ ਸਥਾਨ ਬਣਿਆ ਹੋਇਆ। ਇਸ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਵਾ ਸੀਗਾ ਤੇ ਜਿੱਥੇ ਬੈਠ ਕੇ ਮਹਾਰਾਜਾ ਰਣਜੀਤ ਸਿੰਘ ਪਹਿਲਾਂ ਫੈਸਲਾ ਲੈਂਦੇ ਸੀ, ਉਸ ਤੋਂ ਬਾਅਦ ਫੈਸਲੇ ਨੂੰ ਜੋ ਅਮਲ ਕਰਵਾਉਣਾ ਸੀਗਾ ਤੇ ਇੱਥੇ ਤੋਂ ਕਰਵਾਉਂਦੇ ਸੀਗੇ, ਤਾਂ ਕਿ ਜੋ ਵੀ ਉਹਨਾਂ ਨੇ ਫੈਸਲਾ ਲਿਆ ਉਹ ਜਨਤਾ ਦੇ ਹਿੱਤ ਵਿੱਚ ਜਾਵੇ ਤੇ ਕੋਈ ਵੀ ਮਤਲਬ ਜਿਹੜੇ ਆਪਣੇ ਤੁਹਾਨੂੰ ਉਸ ਤੋਂ ਕੋਈ ਦਿੱਕਤ ਨਾ ਆਵੇ। ਬਾਕੀ ਇਸ ਤੇ ਬੈਕ ਸਾਈਡ ਸ਼ੀਸ਼ ਮਹਿਲ ਬਣਿਆ ਹੋਇਆ, ਉਹਦਾ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੁਹਾਨੂੰ ਹੋਰ ਦੁਬਾਰਾ ਤੇ ਦੱਸ ਦਈਏ ਤੇ ਇਸ ਦਾ ਨਾਮ ਅੱਠ ਦਰਾ ਪਵੇਲੀਅਨ ਆ। ਇਹਦੇ ਪੰਜ ਦਰਵਾਜ਼ੇ ਇਸ ਸਾਈਡ ਤੇ ਤਿੰਨ ਦਰਵਾਜ਼ੇ ਇਸ ਸਾਈਡ ਨੇ। ਚਲੋ ਜੀ, ਹੁਣ ਆਪਾਂ ਇਸ ਤੋਂ ਬਾਅਦ ਅੱਗੇ ਚੱਲਦੇ ਹਾਂ। ਲੋ ਜੀ, ਦੀਵਾਨੇ ਖਾਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਸ਼ੀਸ਼ ਮਹਿਲ। ਤੇ ਸ਼- ਇਹ ਬਿਲਕੁਲ ਨਾਲ ਹੀ ਆ ਜੋ ਰਸਤਾ ਜਾ ਰਿਹਾ ਆ ਸ਼ੀਸ਼ ਮਹਿਲ ਵਾਸਤੇ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਅੰਦਰ ਸ਼ੀਸ਼ ਮਹਿਲ ਦੇ ਤੇ ਇਸ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਆ ਵੀਡੀਓਜ਼ ਵਿੱਚ ਵੀ ਕਿੰਨਾ ਸੋਹਣਾ ਬਣਾਇਆ ਹੋਇਆ ਸੀਗਾ ਉਸ ਟਾਈਮ ਦੇ। ਇੱਥੇ ਹੀ ਮਹਾਰਾਜਾ ਰਣਜੀਤ ਸਿੰਘ ਆਪਣੀਆਂ ਰਾਣੀਆਂ ਦੇ ਨਾਲ ਜਿਹੜਾ ਕੁਆਲਿਟੀ ਟਾਈਮ ਸਪੈਂਡ ਕਰਦੇ ਸੀਗੇ। ਤੇ ਤੁਹਾਨੂੰ ਅੰਦਰ ਤੋਂ ਵੀ ਦਿਖਾ ਦਿੰਨੇ ਆ। ਤੇ ਤੁਹਾਨੂੰ ਨਾਲ ਨਾਲ ਇੱਕ ਹੋਰ ਵੀ ਇੱਕ ਇੰਟਰਸਟਿੰਗ ਗੱਲ ਦੱਸ ਦਿੰਦੇ ਆ ਕਿ ਜਿਹੜੇ ਇਹਦੇ ਨਾਲ ਹੀ ਰਾਵੀ ਦਰਿਆ ਵਗਦਾ ਸੀਗਾ ਉਰੇ ਨੂੰ ਰਾਵੀ, ਤੇ ਉਸ ਦਾ ਵਿਊ ਬਹੁਤ ਸੋਹਣਾ ਸੀਗਾ ਉਰੇ ਤੋਂ ਦੇਖੋ। ਉਰੇ ਤੋਂ ਲਗਭਗ ਸਾਰਾ ਲਾਹੌਰ ਹੀ ਦਿਖਦਾ ਆ।
ਜੋ ਕਿ ਹੁਣ ਰਾਵੀ ਸ਼ਹਿਰ ਤੋਂ ਲਗਭਗ ਡੇਢ ਕਿਲੋਮੀਟਰ ਦੇ ਕਰੀਬ ਦੂਰ ਵਗਦੀ ਆ। ਪਹਿਲਾਂ ਉਰੀ ਨਾਲ ਹੀ ਵਗਦੀ ਸੀਗੀ। ਅਤੇ ਇਹਨਾਂ ਦੀਆਂ ਕੰਧਾਂ ਨੇ ਜੋ ਬਣੀਆਂ ਹੋਈਆਂ, ਇਹਦੇ ਵਿੱਚੋਂ ਬਿਲਕੁਲ ਵੀ ਜੋ ਗਰਮੀ ਸੀਗੀ ਉਹ ਨਹੀਂ ਅੰਦਰ ਆਉਂਦੀ ਸੀਗੀ। ਅਤੇ ਇਹਦੇ ਦੁਬਾਰਾ ਇੱਦਾਂ ਦਾ ਸਟਰਕਚਰ ਬਣਾਇਆ ਵਾ ਸੀਗਾ ਕਿ ਜਦ ਰਾਵੀ ਦਾ ਠੰਡਾ ਪਾਣੀ ਦੀ ਹਵਾ ਇਹਦੇ ਨਾਲ ਵੱਜਦੀ ਸੀਗੀ ਅਤੇ ਅੰਦਰ ਵੀ ਵਧੀਆ ਮਾਹੌਲ ਬਣ ਜਾਂਦਾ ਸੀਗਾ, ਅੰਦਰ ਠੰਡਾ ਰਹਿੰਦਾ ਸੀਗਾ। ਅਤੇ ਇੱਕ ਤੁਹਾਨੂੰ ਗੱਲ ਹੋਰ ਦੱਸਦੀ ਕਿ ਮਹਾਰਾਜਾ ਰਣਜੀਤ ਸਿੰਘ ਹਰੇਕ ਇੱਕ ਧਰਮ ਦੀ ਇੱਜ਼ਤ ਕਰਦੇ ਸਨ ਅਤੇ ਇਹਦੇ ਵਿੱਚ ਵਧੀਆ ਵਧੀਆ ਚਿੱਤਰ ਬਣੇ ਹੋਏ ਨੇ ਉਸ ਟਾਈਮ ਦੇ, ਕਿ ਜਿਹੜੇ ਵੀ ਹਰੇਕ ਜੋ ਵੀ ਚਾਹੇ ਹਿੰਦੂ ਧਰਮ ਹੋਵੇ ਚਾਹੇ ਸਿੱਖ ਧਰਮ ਹੋਵੇ। ਸਿੱਖ ਤਾਂ ਚਲੋ ਹੈਗੇ ਸੀਗੇ, ਉਹਨਾਂ ਨੇ ਕਰਨਾ ਹੀ ਸੀਗਾ ਇੱਜ਼ਤ, ਅਤੇ ਬਾਕੀ ਹੋਰ ਵੀ ਜਿਹੜੇ ਵੀ ਮੁਸਲਮਾਨ ਭਾਈਚਾਰਾ ਜੋ ਵੀ ਹੋਣ, ਉਹਨਾਂ ਦੀਆਂ ਵੀ ਤਸਵੀਰਾਂ ਇਹਦੇ ਵਿੱਚ ਬਣੀਆਂ ਵੀ ਹੋ ਸਕਦੀਆਂ ਨੇ। ਉਰੇ ਕੰਮ ਚੱਲਦਾ ਹੈ, ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਬੰਦ ਵੀ ਕਰਿਆ ਹੋਇਆ ਹੋਇਆ ਸਕਦਾ, ਜਿੱਦਾਂ ਇੱਧਰ ਵੀ ਥੋੜ੍ਹਾ ਬੰਦ ਕੀਤਾ ਹੋਇਆ, ਕੰਮ ਚੱਲਦਾ ਕੰਸਟਰਕਸ਼ਨ ਦਾ। ਲੋ ਜੀ ਦੇਖੋ ਸ਼ੀਸ਼ ਮਹਿਲ ਦੇ ਬਾਹਰ ਬਿਲਕੁਲ ਅੱਗੇ ਦਾ ਵਿਊ। ਜੀ ਹੁਣ ਆਪਾਂ ਇਸ ਜਗ੍ਹਾ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ ਕਿ ਜੋ ਇਸ ਜਗ੍ਹਾ ਦਾ ਵਿਊ ਆ ਉਹ ਇੱਦਾਂ ਦਾ ਹੈ ਕਿ ਇੱਥੋਂ ਆਪਾਂ ਇੱਥੇ ਤੋਂ ਬੈਠ ਕੇ ਜੋ ਸਾਹਮਣੇ ਇੱਕ ਨੰਬਰ ਗੇਟ ਆ, ਜੋ ਪਹਿਲਾਂ ਲਾਹੌਰ ਦਾ ਗੇਟ ਮੰਨਿਆ ਗਿਆ, ਉਹ ਉਸ ਦਾ ਉਰੀ ਤੋਂ ਪਤਾ ਲੱਗ ਜਾਂਦਾ ਸੀ ਕਿ ਕੌਣ ਅੰਦਰ ਆ ਰਿਹਾ ਹੈ, ਕੌਣ ਅੰਦਰ ਨਹੀਂ ਜਾ ਰਿਹਾ, ਬਾਹਰ ਜਾ ਰਿਹਾ, ਉਰੀ ਤੋਂ ਪਤਾ ਲੱਗ ਜਾਂਦਾ ਸੀਗਾ। ਇਸ ਦੇ ਬਿਲਕੁਲ ਸਾਹਮਣੇ ਹੀ ਗੁਰਦੁਆਰਾ ਸਾਹਿਬ ਨੇ, ਡੇਰਾ ਸਾਹਿਬ, ਅਤੇ ਇੱਧਰਲੇ ਪਾਸੇ ਜੋ ਆਪਾਂ ਇੱਕ ਨੰਬਰ ਗੇਟ ਤੋਂ ਜੋ ਐਂਟਰ ਹੋਏ ਸੀਗੇ ਉਹ ਇੱਧਰਲੇ ਪਾਸੇ ਦਿਖਦਾ ਆ। ਬਾਕੀ ਥੋੜ੍ਹੀ ਜਿਹੀ ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਕਰਨਾ ਚਾਹੁੰਦਾ ਹਾਂ ਕਿ ਮੈਨੂੰ ਜਿੰਨੀ ਕੁ ਨੌਲੇਜ ਆ ਥੋੜ੍ਹੀ ਬਹੁਤੀ, ਜੋ ਵੀ ਕਿਸੇ ਤੋਂ ਪਤਾ ਲੱਗਿਆ ਜਾਂ ਮੈਂ ਕੋਈ ਵੀਡੀਓ ਵਗੈਰਾ ਦੇਖੀ ਆ, ਉਹੀ ਮੈਂ ਦੱਸ ਰਿਹਾ ਹਾਂ, ਆਪਣੇ ਕੋਲ ਤੇ ਬਣਾ ਕੇ ਦੱਸ ਰਿਹਾ ਹੈਗਾ। ਬਾਕੀ ਜੇ ਤੁਹਾਨੂੰ ਮਾੜਾ ਮੋਟਾ ਵੀ ਲੱਗਿਆ ਵੀ ਮੈਂ ਗਲਤ ਦੱਸ ਰਿਹਾ ਤਾਂ ਉਹਦੇ ਲਈ ਮੈਂ ਤੁਹਾਡੇ ਤੋਂ ਸਭ ਤੋਂ ਮਾਫੀ ਮੰਗਦਾ ਹਾਂ।
ਸਵਿਟਜ਼ਰਲੈਂਡ ਦੇ ਨਾਲ ਕਿੰਗ ਐਡਵਰਡ ਮੈਡੀਕਲ ਕਾਲਜ ਪਹੁੰਚਿਆ, ਠੀਕ ਹੈ। ਇਹ ਜਿਹੜਾ ਉੱਤੇ ਵਾ ਨਾ, ਇਹ ਬਾਲਾਖਾਨੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਬਣਿਆ, ਠੀਕ ਹੈ। ਆ ਥੱਲੇ ਸ਼ੀਸ਼ ਮਹਿਲ ਜਿਹੜਾ ਨਾ, ਇਹ ਬਣਾ ਕੇ ਸ਼ਾਹਜਹਾਨ ਬਾਦਸ਼ਾਹ ਨੇ ਮੁਮਤਾਜ਼ ਨੂੰ ਸਰਪ੍ਰਾਈਜ਼ ਦੇਣ ਵਾਸਤੇ ਸੋਲਾਂ ਸੌ ਇਕੱਤੀ ਬੱਤੀ ਨੂੰ ਆਹ ਸੁਲਤਾਨ ਦੀ ਡਿਊਟੀ ਲਾਈ ਸੀ ਕਿ ਇਹਨੂੰ ਬਣਵਾ। ਇਹਦਾ ਮਾਮਾ ਸੀ ਤੇ ਇਹਦਾ ਜਰਨੈਲ ਸੀ, ਇਹ ਉਹਨੇ ਬਣਵਾਇਆ ਸੀ। ਇਹ ਜਿਹੜੇ ਕਮਰੇ ਨੇ ਅਮ, ਗਾਉਣ ਵਜਾਉਣ ਵਾਲੇ ਹੁੰਦੇ ਸਨ ਤੇ ਮਲਕਾ ਨੂੰ ਖੁਸ਼ ਕਰਨ ਲਈ ਇਹ ਜਿਹੜਾ ਸੀ ਨਾ, ਇਹ ਪਾਣੀ ਵਾਲਾ ਤਲਾਬ ਹੁੰਦਾ ਸੀ ਤੇ ਫੁੱਲ ਤੇ ਖੁਸ਼ਬੂਆਂ ਸੁੱਟ ਛੱਡਦੇ ਹਨ। ਇਹਨੂੰ ਚੌਂ ਹਿੱਸਿਆਂ 'ਚ ਵੰਡਿਆ ਗਿਆ ਪਾਣੀ ਨੂੰ ਤੇ ਮਲਕਾ ਜਿੱਥੇ ਜਿੱਥੇ ਜਾਏ ਉਹਨੂੰ।
ਇਹ ਡਾਂਸਿੰਗ ਫਲੋਰ ਸੀ, ਉਹ ਉਹਦਾ ਹਾਰ ਸ਼ਿੰਗਾਰ ਕਰਨ ਲਈ ਸੀ, ਉਹ ਜਿਹੜਾ ਹਾਰ ਪਾਉਂਦੀ ਸੀ।
ਲੋ ਜੀ, ਜੋ ਹੁਣ ਆਪਾਂ ਦੇਖਿਆ ਆ ਉਹ ਉਹ ਵੀ ਮਹਾਰਾਜਾ ਰਣਜੀਤ ਸਿੰਘ ਜੀ ਜੋ ਘਰ ਤੋਂ ਸੀਗੇ ਮਹਾਰਾਣੀ ਬੰਬਾ, ਉਹਦੇ ਬਾਰੇ ਦੱਸ ਰਹੇ ਸੀਗੇ, ਤੇ ਜਿੰਨਾ ਕੁ ਹੋ ਸਕਿਆ ਮੈਂ ਉਹਨਾਂ ਦੀ ਵੀਡੀਓ ਵੀ ਕੈਪਚਰ ਕਰ ਲਈ ਹੈ ਵਿੱਚ। ਲੋ ਜੀ, ਥੋੜ੍ਹੀ ਇੱਕ ਗੱਲ ਹੋਰ ਮੈਨੂੰ ਯਾਦ ਚੇਤੇ ਆਈ ਆ ਕਿ ਜਿਹੜੇ ਆਪਣੇ ਬਾਬਾ ਬਿਧੀ ਚੰਦ ਜੀ ਹੋਏ ਨੇ, ਇੱਧਰਲੇ ਪਾਸੇ ਜੋ ਤੁਹਾਨੂੰ ਅੱਗ- ਅੰਦਰ ਦਿਖਾਇਆ ਸੀਗਾ ਕਿ ਰਾਵੀ ਦਰਿਆ ਵਗਦਾ ਆ, ਉਸ ਸਾਈਡ ਨੂੰ ਉਹਨਾਂ ਨੇ ਆਪਣਾ ਘੋੜਾ ਤਾਰਿਆ ਸੀਗਾ, ਜੋ ਆਪਾਂ ਨੇ ਕੁਝ ਤਸਵੀਰਾਂ ਵੀ ਬਣੀਆਂ ਹੋਈਆਂ ਨੇ ਹਿਸਟੋਰੀਕਲ, ਉਹਦੇ ਵਿੱਚ ਵੀ ਆਪਾਂ ਦੇਖਿਆ ਆ। ਲਓ ਜੀ, ਦੇਖੋ ਜੀ, ਇਹ ਪੁਰਾਣੇ ਟਾਈਮ ਦੀ ਇੱਕ ਜੇਲ੍ਹ ਬਣੀ ਹੋਈ ਆ, ਮਰਦਾਨਾ ਜੇਲ੍ਹ ਆ। ਤੇ ਇਸ ਤੋਂ ਬਾਅਦ ਇੱਧਰਲੇ ਪਾਸੇ ਇੱਕ ਬਰੂਦਖਾਨਾ ਆ, ਉਹ ਸ਼ਾਇਦ ਬੰਦ ਕੀਤਾ ਗਿਆ। ਆਪਾਂ ਜਾ ਕੇ ਦੇਖਦੇ ਹਾਂ, ਜੇ ਬੰਦ ਜੇ ਖੁੱਲ੍ਹ ਗਿਆ ਤਾਂ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਜ਼ਿੰਦਗੀ ਵਿੱਚ ਪੂਰੇ ਚਾਲੀ ਸਾਲ ਰਾਜ ਕੀਤਾ ਆ। ਉਹਨਾਂ ਦੇ ਜਾਣ ਤੋਂ ਬਾਅਦ ਦਸ ਸਾਲ ਤਾਂ ਉਹਨਾਂ ਦੀ ਮੜੀ ਹੀ ਰਾਜ ਕਰਦੀ ਰਹੀ ਆ। ਕਿੱਦਾਂ ਦੇ ਰਾਜੇ ਹੋਣਗੇ ਮਹਾਰਾਜਾ ਰਣਜੀਤ ਸਿੰਘ ਜੀ ਕਿ ਜਿਨ੍ਹਾਂ ਦੀ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਮੜੀ ਹੀ ਦਸ ਸਾਲ ਰਾਜ ਕਰਦੀ ਰਹੀ ਆ। ਇਹ ਇਸ ਕਿਲ੍ਹੇ ਦੀ ਥੋੜ੍ਹੀ ਹਿਸਟਰੀ ਇਹਦੇ ਪਰ ਲਿਖੀ ਹੋਈ ਆ। ਮੁਸਾਮਨ ਦਰਵਾਜ਼ਾ, ਆਲਮਗੀਰੀ ਗੇਟ, ਬਾਰੂਦਖਾਨਾ ਜੋ ਮੈਂ ਤੁਹਾਨੂੰ ਦਿਖਾ ਰਿਹਾ ਸੀਗਾ ਹੁਣ ਵੀਡੀਓ ਵਿੱਚ, ਬਾਦਸ਼ਾਹੀ ਮਸਜਿਦ, ਗੁਰਦੁਆਰਾ ਡੇਰਾ ਸਾਹਿਬ, ਮੀਨਾਰ ਪਾਕਿਸਤਾਨ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਨੂੰ ਇਸ ਚੀਜ਼ ਬਾਰੇ ਪ- ਪਤਾ ਲੱਗ ਜਾਂਦਾ ਹੈ ਵੀ ਕਿੱਥੇ ਕੀ ਬਣਿਆ ਹੋਇਆ। ਬਾਕੀ ਹੋਰ ਤਾਂ ਕਿਤੇ ਇੰਨੀ ਜ਼ਿਆਦਾ ਹਿਸਟਰੀ ਲਿਖੀ ਹੋਈ ਨਹੀਂ ਹੈਗੀ। ਇਹ ਚਾਹੀਦਾ ਸਰਕਾਰਾਂ ਨੂੰ ਕਿ ਥੋੜ੍ਹਾ ਹੀ ਹਿਸਟਰੀ ਲਿਖੀ ਵੀ ਹੋਣੀ ਚਾਹੀਦੀ ਤਾਂ ਕਿ ਜੋ ਨਵਾਂ ਬੰਦਾ ਆਉਂਦਾ ਹੈ ਉਹਨਾਂ ਨੂੰ ਪੜ੍ਹ ਕੇ ਹੀ ਪਤਾ ਲੱਗ ਜਾ ਸਕੇ ਵੀ ਕਿੱਥੇ ਕੀ ਸੀਗਾ, ਕਿਉਂਕਿ ਗਾਈਡ 'ਤੇ ਵੀ ਇੰਨਾ ਜ਼ਿਆਦਾ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਕਿਉਂ ਕੀ ਪਤਾ ਉਹ ਸੱਚ ਬੋਲ ਰਿਹਾ ਜਾਂ ਝੂਠ ਬੋਲ ਰਿਹਾ। ਅਤੇ ਹਿਸਟਰੀ ਪੜ੍ਹਨ ਤੋਂ ਜੋ ਜਿਸ ਨੂੰ ਮਾੜਾ ਮੋਟਾ ਪੜ੍ਹਨਾ ਆਉਂਦਾ ਆ, ਉਹ ਹਿਸਟਰੀ ਪੜ੍ਹ ਕੇ ਹੀ ਅੰਦਾਜ਼ਾ ਲਗਾ ਸਕਦਾ ਹੈ ਕਿ ਇੱਥੇ ਆਹ ਚੀਜ਼ ਹੁੰਦਾ ਸੀਗਾ। ਦੇ ਹੋਏ ਆ ਗਏ ਹਾਂ ਅਸੀਂ ਇਸ ਸਾਈਡ 'ਤੇ, ਇੱਥੇ ਬਹੁਤ ਸੋਹਣੇ ਫੁੱਲ ਬੂਟੇ ਲਗਾਏ ਹੋਏ ਨੇ, ਛੋਟੀਆਂ ਮੋਟੀਆਂ ਪਾਰਕਾਂ ਬਣੀਆਂ ਹੋਈਆਂ ਨੇ। ਅਤੇ ਦੇਖਦੇ ਹਾਂ ਅੱਗੇ ਤੁਹਾਨੂੰ ਜੋ ਵੀ ਹਿਸਟਰੀ ਬਾਰੇ ਕੁਛ ਵੀ ਪਤਾ ਲੱਗਦਾ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਅਤੇ ਪਹਿਲਾਂ ਤਾਂ ਤੁਸੀਂ ਉਹਦੇ ਸਟਰਕਚਰ ਜੋ ਬਣੀ ਹੋਈ ਆ ਉਹਦੇ ਤੁਸੀਂ ਦਰਸ਼ਨ ਕਰ ਲਓ। ਉਹਦੇ ਕੰਮ ਚੱਲਣ ਕਰਕੇ ਨਾ ਥੋੜ੍ਹੀ ਜਗ੍ਹਾ ਬੰਦ ਕੀਤੀਆਂ ਹੋਈਆਂ ਨੇ, ਉਹਦੇ ਕਰਕੇ ਥੋੜ੍ਹੀ ਸਾਨੂੰ ਵੀਡੀਓਜ਼ ਬਣਾਉਣ ਵਿੱਚ ਵੀ ਮੁਸ਼ਕਲਾਤ ਆ ਰਹੀਆਂ ਨੇ। ਨਹੀਂ ਤਾਂ ਜੋ ਵੀ ਥੋੜ੍ਹਾ ਬਹੁਤਾ ਜੋ ਇਤਿਹਾਸ ਰਹਿ ਰਿਹਾ ਆ ਸਾਡੇ ਤੋਂ, ਉਹ ਵੀ ਅਸੀਂ ਕਵਰ ਕਰ ਲੈਂਦੇ ਨਾਲ ਦੇ ਨਾਲ। ਲਓ ਜੀ, ਉਰੇ ਅਸੀਂ ਪਹੁੰਚ ਗਏ ਹਾਂ ਇੱਕ ਸ਼ਾਹੀ ਹਮਾਮ ਦੇ ਵਿੱਚ, ਮੰਨ ਲਓ ਜਿੱਦਾਂ ਆਪਾਂ ਕਹਿੰਦੇ ਨੇ ਨਹਾਉਣ ਵਾਲਾ ਹੀ। ਲਓ ਜੀ, ਜਿੱਦਾਂ ਆਪਾਂ ਦੇਖ ਸਕਦੇ ਹਾਂ ਜਿਹੜੀ ਉ- ਉਰੇ ਦੀ ਇੱਟ ਆ ਵੀ ਉਹ ਬਹੁਤ ਪਤਲੀ ਆ, ਅਤੇ ਇਹਨਾਂ ਦੀ ਜਿਹੜੀ ਉਹ ਦੀਵਾਰ ਦੀ ਜੋ ਚੌੜਾਈ ਆ ਢਾਈ ਤੋਂ ਤਿੰਨ ਫੁੱਟ ਦੇ ਕਰੀਬ ਆ। ਅਤੇ ਇਸ ਦੇ ਵਿੱਚ ਜੋ ਵਰਤੋਂ ਕਰੀ ਗਈ ਆ, ਮੇਰੇ ਖਿਆਲ ਦੇ ਵਿੱਚ ਕਿ ਇਹਦੇ ਵਿੱਚ ਚੂਨੇ ਦੀ ਵਰਤੋਂ ਕਰੀ ਗਈ ਆ। ਆਹ ਦੇਖ ਸਕਦੇ ਆਪਾਂ ਚੂਨੇ ਦੀ। ਬਟ ਆਪਣੇ ਪੰਜਾਬ ਦੇ ਵਿੱਚ ਇਸ ਇੱਟ ਨੂੰ ਆਪਾਂ ਸਰਹੱਦੀ ਇੱਟ ਕਹਿ ਦਿੰਦੇ ਹਾਂ, ਪੁਰਾਣੀ ਇੱਟ। ਜ਼ਿਆਦਾਤਰ ਤਾਂ ਸਰਹੰਦ ਆਪਣੇ ਪੰਜਾਬ ਦੇ ਵਿੱਚ ਸਰਹੱਦੀ ਇੱਟ ਚੱਲਦੀ ਕਹਿੰਦੇ ਨੇ ਇਹਨੂੰ। ਅਤੇ ਬਾਕੀ ਇਹ ਇਹਨਾਂ ਦੀ ਮਜ਼ਬੂਤੀ ਬਹੁਤ ਹੁੰਦੀ ਸੀਗੀ। ਇਹਦੇ ਵਿੱਚੋਂ ਗਰਮੀ ਜੋ ਮੈਂ ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਗਿਆ, ਦੱਸ ਕੇ ਹਟਿਆ ਸੀਗਾ ਕਿ ਇਹਦੇ ਵਿੱਚੋਂ ਨਾ ਗਰਮੀ ਨਹੀਂ ਪਾਸ ਹੁੰਦੀ ਸੀਗੀ। ਅਤੇ ਜੋ ਅੰਦਰ ਵਾਲਾ ਟੈਂਪਰੇਚਰ ਸੀ ਉਹ ਨੋਰਮਲ ਰਹਿੰਦਾ ਤਾ ਆਮ ਬਾਹਰ ਨਾਲੋਂ ਵੀ, ਵਧੀਆ ਰਹਿੰਦਾ ਸੀਗਾ ਤੇ ਠੰਡ ਰਹਿੰਦੀ ਸੀ ਆਮ ਦਿਨਾਂ ਦੇ ਵਿੱਚ ਵੀ। ਲੋ ਜੀ, ਇੱਕ ਆਹ ਬਹੁਤ ਸੋਹਣੀ ਇਮਾਰਤ ਬਣੀ ਹੋਈ ਆ, ਜਿਹਦੀ ਕਿ ਬਾਹਰਲੇ ਪਾਸੇ ਤੋਂ ਜੋ ਸਟਰਕਚਰ ਆ ਉਹ ਸੋਲਾਂ ਦਰੀ ਦੀ ਆ, ਤੇ ਅਸੀਂ ਅੰਦਰ ਤੋਂ ਥੋੜ੍ਹਾ ਕਾਊਂਟ ਕਰਕੇ ਦੇਖਿਆ ਕਿ ਅੰਦਰੋਂ ਇਹ ਬਾਰਾਂ ਦਰੀ ਆ ਤੇ ਬਹੁਤ ਸੋਹਣੇ ਲੱਗ ਰਿਹਾ ਅੰਦਰ ਤੋਂ ਬਣਿਆ ਹੋਇਆ ਆ। ਆਪਾਂ ਦੇਖ ਸਕਦੇ ਹਾਂ ਇਹਦੇ ਸੈਂਟਰ ਦੇ ਵਿੱਚ ਸ਼ਾਇਦ ਫੁਹਾਰਾ ਹੋ ਸਕਦਾ ਆ, ਪਾਣੀ ਨਿਕਲ ਸਕਦਾ ਹੋਵੇ ਇਹਦੇ ਵਿੱਚ ਦੀ, ਉਹ ਵਾਲਾ ਆ। ਜਿੰਨੇ ਵੀ ਆਪਣੇ ਨਾਲ ਦੇ ਜੋ ਵੀ ਆਏ ਨੇ, ਯਾਤਰੀ ਆਏ ਹੋਏ ਨੇ, ਉਹ ਸਾਰੇ ਉਹ ਫੋਟੋਆਂ ਬਣਾ ਰਹੇ ਨੇ, ਕੋਈ ਵੀਡੀਓਜ਼ ਬਣਾ ਰਿਹਾ ਆ, ਕੋਈ ਰੀਲਾਂ ਬਣਾ ਰਿਹਾ ਆ, ਕਿਉਂਕਿ ਚਾਅ ਹੁੰਦਾ ਆ ਆਪਣੇ ਰਾਜੇ ਦੇ, ਜੋ ਆਪਣਾ ਰਾਜ ਹੁੰਦਾ ਸੀਗਾ ਕਦੇ, ਉਹ ਸਭ ਨੂੰ ਦੇਖਣ ਦਾ ਚਾਅ ਹੁੰਦਾ ਆ। ਲਓ ਜੀ ਦੇਖੋ,
ਸ਼ਾਹੀ ਮਹਿਮਾਨ, ਰਾਣੀਆਂ ਮਹਾਨ ਰਾਣੀਆਂ ਤਸ਼ਰੀਫ ਲਾ ਰਹੀ।
ਪੂਰਾ ਮਾਹੌਲ ਬਣਾਇਆ ਪਿਆ ਉਰੇ ਜੀ।
ਕਾਂਡ ਬੰਦਾ ਮਨੇ।
ਲਓ ਜੀ, ਜੋ ਤੁਸੀਂ ਆਹ ਛੱਤ ਦੇਖ ਰਹੇ ਹੋ, ਇਹ ਜਿਹੜੀ ਛੱਤ ਆ ਇਹ ਚੇਂਜ ਕੀਤੀ ਗਈ ਆ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ। ਇਹ ਜਿਹੜੀ ਵਾਲੀ ਛੱਤ ਜਿਹੜੀ ਸੀ ਇਹ ਡਿੱਗ ਚੁੱਕੀ ਸੀ, ਉਸ ਤੋਂ ਬਾਅਦ ਅੰਗਰੇਜ਼ਾਂ ਨੇ ਇਸ ਨੂੰ ਦੁਬਾਰਾ ਤੇ ਬਣਵਾਇਆ ਸੀਗਾ। ਤੇ ਤੁਸੀਂ ਦੇਖ ਲਓ, ਅੰਗਰੇਜ਼ਾਂ ਦੀ ਬਣਾਈ ਹੋਈ ਆ ਇਹ ਵਾਲੀ ਛੱਤ। ਪਹੁੰਚ ਚੁੱਕੇ ਆ ਜੀ ਪ੍ਰਿੰਸੈਸ ਬਾਂਬਾ ਕਲੈਕਸ਼ਨ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਤੁਹਾਨੂੰ ਆਪਾਂ ਅੰਦਰ ਜਾ ਕੇ ਦਿਖਾਵਾਂਗੇ। ਪਹਿਲਾਂ ਆਪਾਂ ਦੇਖ ਲਈਏ ਲਾਹੌਰ ਫੋਰਟ ਮਿਊਜ਼ੀਅਮ। ਆ ਪਹੁੰਚ ਚੁੱਕੇ ਨੇ ਸਾਡੇ ਬੰਦੇ, ਖੋ ਚੁੱਕੇ ਤੇ ਉਰੇ ਬਹੁਤ ਵੱਡਾ ਕਿਲ੍ਹਾ ਹੈ। ਕਿੱਦਾਂ ਲੱਭੇ ਫਿਰ ਤੁਸੀਂ?
ਤੁਸੀਂ ਉਹ ਲੱਭੇ ਸਾਨੂੰ, ਅਸੀਂ ਤਾਂ
ਹੂੰ ਅਸੀਂ ਤਾਂ ਉਰੀ ਦੇ ਬਸ। ਲੋ ਜੀ, ਹੁਣ ਆਪਾਂ ਆਪਾਂ ਦਿਖਾ ਦਈਏ ਇੱਕ ਪੁਰਾਣੀ ਕਲੈਕਸ਼ਨ,
ਤਿੰਨ ਸੌ ਰੁਪਏ ਇੰਡੀਅਨ ਦੇ ਇੱਕ ਕੋਇਨ ਤੇ ਅਗਰ ਤੁਸੀਂ ਲਿਜਾਣਾ ਚਾਹੁੰਦੇ ਹੋ।
ਉਹ ਦਿਖਾਇਓ।
ਯੈਲੋ ਹੋਇਆ ਪਿਆ ਜੀ।
ਇਹ ਨਾਨਕਸ਼ਾਹੀ ਸਿੱਕਾ ਵੀ ਹੈਗਾ ਵਿੱਚ ਦੇ।
ਜੀ ਸਰ, ਇਹ ਨਾਨਕਸ਼ਾਹੀ।
ਇਹ ਨਾਨਕਸ਼ਾਹੀ ਨੇ ਸਾਰੇ ਆ, ਦੇਖੋ ਅਕਾਲ ਸਹਾਇ ਨਾਨਕ ਜੀ।
हाँ,
ਇਹ ਸਾਰੇ ਨਾਨਕਸ਼ਾਹੀ ਸਿੱਕੇ ਨੇ।
पढ़े लिखे आदमी हैं। खालसा बिल्कुल सही पढ़ा आपने।
ਕਾਲ ਸਹਾਈ। ਇਹ ਸੀਗੇ ਆਪਣੇ ਜੋ ਪੁਰਾਣੇ ਸਿੱਕੇ ਉਸ ਟਾਈਮ ਦੇ, ਮਹਾਰਾਜਾ ਰਣਜੀਤ ਸਿੰਘ ਟਾਈਮ ਦੇ ਪੁਰਾਣੇ ਸਿੱਕੇ ਨੇ।
ਨਾ ਤਾਂ ਅੰਦਰ ਹਾਂ ਗੈਲਰੀ ਚੱਲੇ ਆ ਤੁਸੀਂ ਜਾਏ।
ਤੇ ਤੁਹਾਨੂੰ ਹੁਣ ਇੱਕ ਹੋਰ ਗੱਲ ਦੱਸ ਦਈਏ ਕਿ ਉਸ ਟਾਈਮ ਦਾ ਜੋ ਆਪਣਾ ਨਾਨਕਸ਼ਾਹੀ ਸਿੱਕਾ ਸੀਗਾ, ਉਸ ਦੀ ਕੀਮਤ ਤੇਰਾਂ ਪਾਉਂਡ ਦੇ ਬਰਾਬਰ ਸੀਗੀ।
ਇਹ ਸੀਗੇ ਪੁਰਾਣੀ ਕਲੈਕਸ਼ਨ ਪਈ ਆ। ਰਾਜਾ ਗੁਲਾਬ ਸਿੰਘ,
ਜਿਹੜੀਆਂ ਉਹ ਉਹ ਵੀ ਪਈਆਂ ਸੀਗੀਆਂ।
ਇਹ ਡੋਗਰਾ ਚੀਫ ਆਫ ਕਸ਼ਮੀਰ।
ਇਹ ਫੋਟੋ ਇਹ ਫੋਟੋ ਹੈਗੀ ਆ ਰਾਜਾ ਗੁਲਾਬ ਸਿੰਘ।
ਆ ਸੀਗੇ ਮਹਾਰਾਜਾ ਦਲੀਪ ਸਿੰਘ। ਥੋੜ੍ਹੀ ਨਾ ਇਹਦੇ ਉੱਪਰ ਰਿਫਲੈਕਸ਼ਨ ਪੈ ਰਹੀ ਹੈ ਲਾਈਟ ਕਰਕੇ, ਇਸ ਕਰਕੇ ਤਸਵੀਰ ਜੋ ਚੰਗੀ ਤਰ੍ਹਾਂ ਸਾਫ਼ ਨਹੀਂ ਦਿਖ ਰਹੀ ਹੈਗੀ। ਦਾ ਬਾਦਸ਼ਾਹ ਰਣਜੀਤ ਸਿੰਘ ਫਰੋਮ ਲਾਹੌਰ। ਇਹ ਨੇ ਸ਼ੇਰ ਸਿੰਘ ਜੀ,
ਮਹਾਰਾਜਾ ਸ਼ੇਰ ਸਿੰਘ।
ਮਹਾਰਾਜਾ ਸ਼ੇਰ ਸਿੰਘ। ਹਾਂ, ਫਰੀਡਿਕ ਦਲੀਪ ਸਿੰਘ ਅਠਾਰਾਂ ਸੌ ਪਚਾਨਵੇਂ ਡੀ। ਦੇਖ ਰਹੇ ਹਾਂ ਰਾਜਾ ਹੀਰਾ ਸਿੰਘ ਜੀ। Bust of boy with navy raft. Gulab Singh. ਇਹ ਜਿੰਨੇ ਵੀ ਆਪਣੇ ਰਾਜੇ ਹੋਏ ਨੇ ਉਹਨਾਂ ਦੇ ਸਾਰਿਆਂ ਦੇ ਪੂਰੇ ਤਸਵੀਰਾਂ ਲੱਗੀਆਂ ਹੋਈਆਂ ਨੇ। ਮਹਾਰਾਜਾ ਦਲੀਪ ਸਿੰਘ ਜੀ ਦੇ ਬਚਪਨ ਦੀ ਫੋਟੋ ਹੋ ਗਈ। ਪ੍ਰਤਾਪ ਸਿੰਘ, ਮਹਾਰਾਜਾ ਰਣਜੀਤ ਸਿੰਘ ਦੀ ਪੇਂਟਿੰਗ ਬਣੀ ਹੋਈ ਹੈ। ਇਹ ਤਸਵੀਰ ਤਾਂ ਆਪਾਂ ਨੇ ਬਹੁਤ ਜਣਿਆਂ ਨੇ ਦੇਖੀ ਹੈ ਮਹਾਰਾਜਾ ਦਲੀਪ ਸਿੰਘ ਦੀ। ਮਹਾਰਾਜਾ ਦਲੀਪ ਸਿੰਘ ਲਾਹੌਰ। ਤਾਂ ਆਪਾਂ ਅੱਗੇ ਵਧਦੇ ਹਾਂ ਜਿੱਥੇ ਪੁਰਾਣੇ ਟਾਈਮ ਦੇ ਸ਼ਸਤਰ ਰੱਖੇ ਹੋਏ ਨੇ। ਇਹ ਅਫਗਾਨਾਂ ਦੇ ਟਾਈਮ ਦੇ ਨੇ ਸ਼ਸਤਰ। ਇਹ ਯੂਰੋਪੀਅਨ ਟਾਈਮ ਦੀਆਂ ਪਈਆਂ ਨੇ, ਜਿੰਨੀਆਂ ਵੀ ਤਲਵਾਰਾਂ ਪਈਆਂ ਨੇ ਯੂਰੋਪੀਅਨ ਟਾਈਮ ਦੀਆਂ ਪਈਆਂ ਨੇ। ਮਤਲਬ ਜਿੰਨੇ ਵੀ ਸਾਨੂੰ ਪੜ੍ਹ ਕੇ ਜੋ ਵੀ ਪਤਾ ਲੱਗਦਾ ਅਸੀਂ ਨਾਲ ਦੀ ਨਾਲ ਤੁਹਾਨੂੰ ਦੱਸਦੇ ਜਾਵਾਂਗੇ। ਅਤੇ ਇਹ ਦੇਖੋ ਜੀ ਉਸ ਟਾਈਮ ਪੁਰਾਣੇ ਟਾਈਮ ਦੀਆਂ ਜੋ ਪਈਆਂ ਨੇ ਉਰੇ, ਜੋ ਹਥਿਆਰ ਨੇ ਪੁਰਾਣੇ ਟਾਈਮ ਦੇ ਉਹ ਸਾਰੇ ਉਰੇ ਲੱਗੇ ਹੋਏ ਨੇ। ਇਹਦੇ ਵਿੱਚ ਜੋ ਕੁਛ ਲਿਖਿਆ ਹੋਇਆ ਉਹ ਆਪਾਂ ਦੇਖਦੇ ਹਾਂ। ਇਹ ਮੋਲਡ ਐਂਡ ਫਾਈਨ, ਇਹ ਸਤਾਰਾਂ ਸੌ ਨੜਿਨਵੇਂ ਤੋਂ ਅਠਾਰਾਂ ਸੌ ਛਿਆਲੀ ਦੇ ਤੱਕ ਦੇ ਹਥਿਆਰ ਪਏ ਨੇ ਇਹਦੇ ਵਿੱਚ। ਇਹਦੇ ਪਾਸੇ ਵੀ ਗੰਨਾਂ ਪਈਆਂ ਨੇ। ਲਓ ਜੀ, ਉਸ ਟਾਈਮ ਦੇ ਹਥਿਆਰ ਇੱਧਰ ਵੀ ਪਏ ਨੇ, ਇਹ ਵੀ ਆਪਾਂ ਦੇਖ ਲੈਂਦੇ ਹਾਂ। ਇਹ ਤਲਵਾਰਾਂ ਨੇ ਅਤੇ ਹੈਲਮਟ ਪਏ ਨੇ। ਉਸ ਟਾਈਮ ਦੀਆਂ ਗੰਨਾਂ ਸੀ, ਇਹ ਦੇਖੋ ਕਿੰਨੀਆਂ ਲੰਬੀਆਂ ਲੰਬੀਆਂ ਨੇ।
ਇਹ ਜਿੰਨੀਆਂ ਵੀ ਨੇ, ਇਹ ਅੰਗਰੇਜ਼ਾਂ ਨੇ ਸਾਂਭ ਕੇ ਰੱਖ ਲਈਆਂ ਨੇ। ਉਸ ਟਾਈਮ ਦੇ ਜੋ ਜਿੰਨੇ ਵੀ ਇਹ ਹਥਿਆਰ ਨੇ, ਉਹਨਾਂ ਦੇ ਸਾਂਭੇ ਹੋਏ ਨੇ। ਲਓ ਜੀ, ਤੇ ਬਹੁਤ ਸੋਹਣੀ ਤਸਵੀਰ ਬਣੀ ਹੋਈ ਹੈ ਜੋ ਅੰਗਰੇਜ਼ਾਂ ਤੇ ਸਿੱਖਾਂ ਦੀ ਲੜਾਈ ਦੀ। ਇਹ ਮੁਲਤਾਨ ਦੀ ਜੰਗ ਦੇ ਦੌਰਾਨ ਦੀ ਵੀਡੀਓ ਜੋ ਪੇਂਟਿੰਗ ਬਣੀ ਹੋਈ ਹੈ। ਇਹ ਮੋਦਕੀ ਦੀ ਜੰਗ ਸੀਗੀ, ਉਦੋਂ ਦੀ ਤਸਵੀਰ ਆ। ਆਲੀਵਾਲ ਦੀ। ਦੇਖੋ, ਮਹਾਰਾਜਾ ਰਣਜੀਤ ਸਿੰਘ ਦੀ ਜੋ ਅਸਲ ਪੇਂਟਿੰਗ ਹੈ ਉਹ ਲੱਗੀ ਹੋਈ ਹੈ। ਲੋ ਜੀ, ਹੁਣ ਇਸ ਤੋਂ ਬਾਅਦ ਆਪਾਂ ਅੱਗੇ ਵਧਦੇ ਹਾਂ। ਇਹ ਮਹਾਰਾਜਾ ਰਣਜੀਤ ਸਿੰਘ ਦੀ ਘੋੜੀ ਖੜੀ ਆ ਤੇ ਜਿਹੜੀ ਇਹਦੀ ਖੱਲ ਆ, ਇਹ ਉਸ ਟਾਈਮ ਦੇ ਉਹ ਬਣੀ ਹੋਈ ਆ।
ਇਹ ਘੋੜੀ ਮਹਾਰਾਜਾ ਰਣਜੀਤ ਸਿੰਘ ਦੀ ਘੋੜੀ ਆ, ਨਾਮ ਇਹਦਾ ਹੈਗਾ ਲੈਲਾ। ਤੇ ਮਹਾਰਾਜਾ ਰਣਜੀਤ ਸਿੰਘ ਦੀ ਘੋੜੀ ਦੀ ਜਿਹੜੀ ਅਸਲੀ ਚੰਮ ਹੈ, ਉਹਨੂੰ ਲਾਹ ਕੇ ਇਹ ਘੋੜੀ ਨੂੰ ਪ੍ਰੀਜ਼ਰਵ ਕੀਤਾ ਹੋਇਆ ਕੈਮੀਕਲ ਵਗੈਰਾ ਲਾ ਕੇ, ਤੇ ਇਹਦੇ ਆਲੇ ਦੁਆਲੇ ਜਿਹੜਾ ਸ਼ੀਸ਼ਾ ਲਾਇਆ ਹੋਇਆ, ਇਹ ਤਾਂ ਕਰਕੇ ਹੀ ਇਹ ਸ਼ੀਸ਼ੇ ਦੇ ਵਿੱਚ ਰੱਖੀ ਹੋਈ ਆ।
ਮਹਾਰਾਣੀ ਬੰਬਾ ਪ੍ਰਿੰਸਿਸ ਕਲੈਕਸ਼ਨ ਦੇਖਣ ਤੋਂ ਬਾਅਦ ਅਸੀਂ ਆ ਚੁੱਕੇ ਹਾਂ ਜੀ ਬਾਹਰ। ਹੁਣ ਵਧਦੇ ਹਾਂ ਆਪਾਂ ਅੱਗੇ ਵੱਲ ਨੂੰ।